ਇੱਥੇ ਕਿਸਾਨ ਆਉਂਦੇ ਜੀ, ਗੁਰਵਿੰਦਰ ਸਿੰਘ ਖਹਿਰਾ ਨਾਂ ਦਾ, ਉਹ ਸਾਨੂੰ ਧਮਕੀਆਂ ਦਿੰਦਾ ਜੀ, ਇੱਥੇ ਮੈਂ ਤੁਹਾਨੂੰ ਕੋਈ ਵੀ ਕੰਸਟਰਕਸ਼ਨ ਨਹੀਂ ਕਰਨ ਦੇਵਾਂਗਾ। ਅਸੀਂ ਉਹਨਾਂ ਨੂੰ ਸਟੇ ਆਰਡਰ ਵੀ ਦਿਖਾਏ ਕਿ ਵਕੈਂਟ ਨੇ, ਸਾਡੇ ਹੱਕ 'ਚ ਨੇ। ਉਹ ਕਹਿੰਦਾ ਮੈਂ ਕਿਸੇ ਸਟੇ ਆਰਡਰ ਨੂੰ ਨਹੀਂ ਮੰਨਦਾ, ਜ਼ਮੀਨ ਮੇਰੀ ਆ, ਮੈਂ ਤੁਹਾਨੂੰ ਕੰਸਟਰਕਸ਼ਨ ਨਹੀਂ ਕਰਨ।
ਸਾਡੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਬੈਲਾ ਕੈਸਾ ਐਸੋਸੀਏਸ਼ਨ ਦੇ, ਸੁਸਾਇਟੀ ਦੇ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਸਾਨੂੰ ਪ੍ਰੋਟੈਕਸ਼ਨ ਦੇਵੇ ਤੇ ਜੋ ਮਾਨਯੋਗ ਅਦਾਲਤ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਦਿੱਤਾ ਵਾ, ਉਹ ਸਾਨੂੰ ਕੰਸਟਰਕਸ਼ਨ ਤੇ ਕਰਨ ਦੇ ਵਿੱਚ ਸਾਡੀ ਸਹਾਇਤਾ ਕੀਤੀ ਜਾਵੇ ਤੇ ਜਿਹੜੀ ਗੁੰਡਾਗਰਦੀ ਉਹ ਇਹਨੇ ਕਿਸਾਨ ਨੇ ਕੀਤੀ ਆ, ਉਹ ਤੇ ਨੱਥ ਪਾਈ ਜਾਵੇ।
ਹੁਣ ਵੀ ਇਹ ਮਸਲਾ ਨਹੀਂ ਹੱਲ ਹੁੰਦਾ, ਫਿਰ ਕੀ ਕਰੋਗੇ?
ਅਸੀਂ ਫਿਰ ਧਰਨੇ ਦੇਵਾਂਗੇ ਜੀ ਸੜਕਾਂ ਤੇ ਆ ਕੇ। ਸਾਡੇ ਕੋਲ ਕੋਈ ਹੈ ਹੀ ਨਹੀਂ। ਸਾਡੀ ਸਾਰੀ ਉਮਰ ਦੀ ਜਿਹੜੀ ਪੂੰਜੀ ਆ, ਅਸੀਂ ਇੱਥੇ ਲਾਈ ਹੋਈ ਆ ਵੀ ਚੱਲ ਕਿਤੇ ਕੋਈ ਵਿਆਹ ਕਿਸੇ ਦਾ ਕਰਨਾ, ਬੱਚੇ ਦਾ ਕੁਝ ਕਰਨਾ ਵਾ, ਇਹਨੂੰ ਵੇਚ ਕੇ ਅਸੀਂ ਚਾਰ ਪੈਸੇ ਕਮਾਵਾਂਗੇ ਤੇ ਅੱਗੇ ਅਸੀਂ ਉਹਨਾਂ ਦੇ ਕਰਾਂਗੇ, ਕਿਸੇ ਨੂੰ ਬਾਹਰ ਭੇਜਾਂਗੇ, ਬੱਚੇ ਨੂੰ ਪੜ੍ਹਾਵਾਂਗੇ ਕਿਸੇ ਨੂੰ। ਤੇ ਸਾਡਾ ਤਾਂ ਬਿਲਕੁਲ ਆਪਣੇ ਸਾਰੇ ਖਤਮ ਹੋ ਚੁੱਕੇ ਆ।
ਜਿਹੜੀ ਜ਼ਮੀਨ ਮੈਂ ਉਹਨੂੰ ਵੇਚੀ ਹੋਈ ਹੈ, ਜੋ 915 ਮਸੀ ਦਾ ਨੰਬਰ ਹੈ ਜੀ, ਇਹ ਤਿੰਨ ਕਨਾਲਾਂ ਵਿੱਚ ਉਹ ਚ ਕਰਦੇ, ਮੈਂ ਰੋਕਦਾ ਨਹੀਂ ਉਹਨੂੰ। ਉਹ ਜਿਹੜੀ ਮੈਂ ਵੇਚੀ ਹੋਣੀ ਨਾ, ਮੈਂ ਬਿਆਨਾ ਕਰਿਆ ਵਾ, ਮੇਰੀ ਮਾਲਕੀ ਹੈ ਜੀ, ਉਹ ਚ ਫਿਰ ਮੈਂ ਰੋਕੂੰਗਾ ਜੀ। ਮੇਰੀ ਜਗ੍ਹਾ 'ਚ ਮੈਂ ਵੇਚੀ ਹੋਣੀ ਹੈ ਜੀ, ਉਹ ਫਿਰ ਕਿਵੇਂ ਕਰ ਲੂੰਗਾ ਜੀ? ਉਹ ਤਾਂ ਉਲਟਾ ਮੈਨੂੰ ਧਮਕਾਉਂਦੇ ਆ ਕੇ ਸਾਰੇ ਬੰਦੇ, ਮੈਂ ਇਕੱਲਾ ਬੰਦਾ ਜੀ। ਉਹ ਦੱਬ ਰਹੇ ਹੜੱਪ ਰਹੇ ਸਾਰੇ, ਮੈਂ ਰੋਕਦਾ, ਰੁਕਦੇ ਨਹੀਂ ਹੈ। ਪਹਿਲਾਂ ਮੈਂ ਸਟੇ ਕਰਾਈ ਹੋਈ ਸੀ, ਸਟੇ ਦੇ ਬਾਵਜੂਦ ਵੀ ਇਹ ਮੇਰੇ ਕੋਲ ਫੋਟੋਆਂ ਪਈਆਂ, ਰੁਕੇ ਨਹੀਂ ਕੰਮ ਕਰਦੇ। ਸਟੇ ਦੇ ਬਾਵਜੂਦ ਇਹਨੇ ਮੇਰੀ ਜਗ੍ਹਾ 'ਤੇ ਕੰਮ ਕਰ ਗਏ ਸਾਰਾ, ਜਿਹੜੀ ਮੈਂ ਵੇਚੀ ਵੀ ਨਹੀਂ ਹੈਗੀ ਉਹ 'ਚ ਵੀ
ਵਾਲੇ ਉਹ ਇੱਕ ਹੋਰ ਕਹਿ ਰਹੇ ਵੀ ਸਾਡੀਆਂ ਜਿਹੜੀਆਂ ਰਜਿਸਟਰੀਆਂ ਹੋ ਚੁੱਕੀਆਂ ਐ, ਫਿਰ ਸਾਨੂੰ ਜਿਹੜਾ ਕੰਮ ਕਰਨ ਤੋਂ ਰੋਕ ਰਿਹਾ।
ਦੇਖੋ, ਰਜਿਸਟਰੀ ਵੀ ਤਿੰਨ ਕਨਾਲ ਤੋਂ ਹੋਈ ਵੀ ਆਈ, ਜਿਹੜੀ ਮੈਂ ਉਹਨੂੰ ਰਜਿਸਟਰੀ ਕਰਾਈ ਇਹਦੀ ਮਿਸਿਜ਼ 915 ਮਸੀਹ ਚ ਕਰਾਈ ਵੀ ਹੈ। ਸਿਰਫ ਉਹ ਚ ਰਜਿਸਟਰੀਆਂ ਕਰਾ ਰਹੇ ਆ ਤੇ ਮੇਰੀ ਜਗ੍ਹਾ 'ਚ ਕਬਜ਼ੇ ਲੈ ਰਿਹਾ, ਜਿਹੜੀ ਮੈਂ ਵੇਚੀ ਵੀ ਨਹੀਂ, ਬਿਆਨਾ ਨਹੀਂ ਹੈ ਜੀ। ਔਰ ਇਹਦੀ ਡੇਟ ਟੱਪ ਗਈ, 1.5 ਸਾਲ ਹੋ ਗਿਆ, ਰਜਿਸਟਰੀ ਨਹੀਂ ਕਰਾ ਰਹੀ। ਮੈਂ ਤਾਂ ਰੋਕੂੰਗਾ ਜੀ ਜੇ ਰਜਿਸਟਰੀ ਨਹੀਂ ਕਰਾਈ।
ਐ ਕਿ ਤੁਹਾਡਾ ਜਿਹੜਾ ਇਹਦੇ ਨਾਲ ਬਿਲਡਰ ਨਾਲ ਰੌਲਾ, ਕੋਈ ਬੇਲਾ ਕਾਸਾ ਵਾਲਿਆਂ ਨਾਲ ਤਾਂ ਕੋਈ ਰੌਲਾ ਨਹੀਂ ਹੈ।
ਉਹ ਜੀ ਮੈਂ ਤਾਂ ਤੈਨੂੰ ਜਾਣਦੀ, ਮੈਂ ਤਾਂ ਦੇਖੋ ਰੋਕਾਂਗਾ ਹੀ ਬੰਦੇ ਤੇ ਮੈਂ ਜ਼ਮੀਨ ਹੀ ਨਹੀਂ ਵੇਚੀ ਵੀ ਉਹ ਨਾ ਮੇਰੀ ਉਹਦੀ ਰਜਿਸਟਰੀ ਕਰਾਈ ਵੀ ਹੈ, ਜਿੰਨੀ ਦੀ ਕਰਾਈ ਵੀ ਉਹ ਕੁਛ ਕਰ ਲਵੇ।
ਸਿੰਘ ਖਹਿਰੇ ਵੱਲੋਂ ਜੋ ਵੀ ਮੇਰੇ ਤੇ ਐਲੀਗੇਸ਼ਨਸ ਲਗਾਏ ਗਏ ਨੇ, ਉਹ ਸਾਰੇ ਬੇਬੁਨਿਆਦ ਨੇ। ਮੈਂ ਉਹਨਾਂ ਨੂੰ ਖੰਡਿਤ ਕਰਦਾ ਤੇ ਅਸੀਂ ਕੋਰਟ ਦੇ ਅੰਡਰ ਰਹਿ ਕੇ ਚੱਲਣ ਵਾਲੇ ਬੰਦੇ ਹਾਂ। ਜੋ ਵੀ ਕੋਰਟ ਦਾ ਆਰਡਰ ਹੋਊਗਾ, ਅਸੀਂ ਉਹਨੂੰ ਮੰਨਾਂਗੇ।
ਖਰੜ ਦੀ ਇੱਕ ਨਿੱਜੀ ਬੇਲਾ ਕਾਸਾ ਸੁਸਾਇਟੀ ਦੇ ਵਿੱਚ ਜਦੋਂ ਲੋਕਾਂ ਨੇ ਪਲਾਟ ਲਏ, ਉਹਨਾਂ ਨੂੰ ਪਤਾ ਨਹੀਂ ਸੀ ਕਿ ਸਾਡੇ ਨਾਲ ਰੌਲਾ ਪਵੇਗਾ। ਕੀ ਮਸਲਾ ਹੈ, ਕਿਉਂ ਉਹਨਾਂ ਨੇ ਜਿਹੜਾ ਹੈ ਪੱਤਰਕਾਰਾਂ ਨੂੰ ਬੁਲਾ ਕੇ ਆਪਣੀ ਹੱਡਬੀਤੀ ਸੁਣਾਈ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਖਰੜ ਦੀ ਬੇਲਾ ਕਾਸਾ ਸੁਸਾਇਟੀ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਕੀ ਵਸਨੀਕ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ, ਕੀ ਜ਼ਮੀਨ ਦਾ ਮਾਲਕ ਕਹਿੰਦਾ ਉਹ ਵੀ ਤੁਹਾਨੂੰ ਸੁਣਾਵਾਂਗੇ, ਬਿਲਡਰ ਕੀ ਕਹਿੰਦਾ ਉਹ ਵੀ ਤੁਹਾਨੂੰ ਸੁਣਾਵਾਂਗੇ। ਦੇਖੋ ਇਹ ਤਸਵੀਰਾਂ।
ਅਸੀਂ ਬੇਲਾ ਕੈਸਲ ਐਸੋਸੀਏਸ਼ਨ ਸੁਸਾਇਟੀ ਦੇ ਸਾਰੇ ਮੈਂਬਰ ਹਾਂ, ਅਹੁਦੇਦਾਰ ਹਾਂ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਆਪਣੀ ਫਰਿਆਦ ਲੈ ਕੇ ਮੀਡੀਆ ਦੇ ਰਾਹੀਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ 2 ਸਾਲ ਪਹਿਲਾਂ ਇੱਥੇ ਪਲੋਟ ਲਏ ਸੀ। ਪਲੋਟ ਲੈਣ ਤੋਂ ਬਾਅਦ ਅਸੀਂ ਆਪਣਾ ਰਜਿਸਟਰੀਆਂ ਕਰਾਈਆਂ, ਇੰਤਕਾਲ ਕਰਵਾਏ। ਜਦੋਂ ਅਸੀਂ ਕੰਮ ਕਰਨਾ ਸ਼ੁਰੂ ਕੀਤਾ ਤਾਂ ਸਾਡੇ ਅਗੇਂਸਟ ਆ ਕੇ ਇੱਕ ਬੰਦਾ ਖੜ੍ਹਾ ਹੋ ਗਿਆ, ਜੋ ਕਿ ਕਹਿ ਰਿਹਾ ਕਿ ਮੈਂ ਮਾਲਕ ਹਾਂ ਇਸ ਸੁਸਾਇਟੀ ਦਾ, ਇਸ ਜ਼ਮੀਨ ਦਾ ਮੈਂ ਮਾਲਕ ਹਾਂ ਜੀ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਸਰ, ਅਸੀਂ ਆਪਣੇ ਪਲੋਟ ਲਏ ਨੇ, ਰਜਿਸਟਰੀਆਂ ਕਰਾਈਆਂ ਨੇ, ਇੰਤਕਾਲ ਚੜ੍ਹਵਾਇਆ, ਜਿਹਦੇ ਸੰਬੰਧ 'ਚ ਅਸੀਂ ਆਪਣਾ ਕੰਮ ਕਰਨਾ ਚਾਹੁੰਦੇ ਹਾਂ। ਉਹ ਕਹਿੰਦਾ, ਨਹੀਂ ਜੀ, ਇਹ ਮੇਰੀ ਜ਼ਮੀਨ ਹੈ, ਇਹਦੇ ਤੁਸੀਂ ਕੰਮ ਨਹੀਂ ਕਰ ਸਕਦੇ। ਉਹਨਾਂ ਨੇ ਮਾਨਯੋਗ ਅਦਾਲਤ ਕੋਲੇ ਅਪੀਲ ਕੀਤੀ, ਉਹਨਾਂ ਨੇ ਸਟੇ ਆਰਡਰ ਲੈ ਲਈ।
ਸਟੇ ਲੈ
ਸਟੇ ਆਰਡਰ ਲੈ ਕੇ ਅਸੀਂ ਵੀ ਮਾਨਯੋਗ ਅਦਾਲਤ ਕੋਲੇ ਅਪੀਲ ਕੀਤੀ ਕਿ ਸਰ, ਅਸੀਂ ਆਪਣੀਆਂ ਰਜਿਸਟਰੀਆਂ ਕਰਾ ਕੇ, ਇੰਤਕਾਲ ਕਰਾ ਕੇ ਆਪਣਾ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਕੰਮ ਕਰਨ ਦਿੱਤਾ ਜਾਵੇ, ਸਾਡਾ ਇਹਦੇ 'ਚ ਕੋਈ ਕਸੂਰ ਨਹੀਂ। ਤਾਂ ਸਾਨੂੰ ਮਾਨਯੋਗ ਅਦਾਲਤ ਨੇ ਰਾਹਤ ਦਿੱਤੀ। ਉਹਨਾਂ ਨੇ ਕਿਹਾ ਕਿ ਸਟੇ ਤੁਹਾਡੀ ਵਕੈਂਟ ਕਰਦੇ ਹਾਂ, ਤੁਸੀਂ ਆਪਣਾ ਜਾ ਕੇ ਆਪਣੇ ਪਲੋਟਾਂ 'ਤੇ ਕੰਮ ਕਰ ਸਕਦੇ ਹੋ। ਲੇਕਿਨ 3 ਦਿਨ ਤੋਂ ਆ ਕੇ ਇੱਥੇ ਜ਼ਿਮੀਂਦਾਰ ਫਿਰ ਸਾਨੂੰ ਪਰੇਸ਼ਾਨ ਕਰ ਰਿਹਾ ਕਿ ਇਹ ਜ਼ਮੀਨ ਮੇਰੀ ਹੈ, ਤੁਸੀਂ ਇੱਥੇ ਕੰਸਟਰਕਸ਼ਨ ਨਹੀਂ ਕਰ ਸਕਦੇ। ਅਸੀਂ ਉਹਨਾਂ ਨੂੰ ਸਟੇ ਦੇ ਆਰਡਰ ਵੀ ਦਿਖਾਏ ਕਿ ਵਕੈਂਟ ਹੈ।
112 ਨੰਬਰ ਤੇ ਅਸੀਂ ਕਾਲ ਵੀ ਕੀਤੀ, ਉੱਥੇ ਪੁਲਿਸ ਆਈ,
ਇੱਕ ਮਿੰਟ ਜੀ।
ਜੀ। ਉਹਨਾਂ ਨੇ ਸਾਨੂੰ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਸਾਡੀ ਲੇਬਰ ਨੂੰ ਗਾਲਾਂ ਕੱਢੀਆਂ, ਇੱਥੋਂ ਭਜਾ ਦਿੱਤਾ, ਗੁੰਡਾਗਰਦੀ ਕਰਦੇ ਰਹੇ। ਅਸੀਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਕਿ ਸਾਡੇ ਕੋਲ ਇਹ ਸਟੇ ਆਰਡਰ ਨੇ ਜਿਹੜੇ ਵਕੈਂਟ ਨੇ। ਸਾਨੂੰ
ਕੌਣ ਹੈ ਬੰਦਾ ਉਹ ਜਿਹਨੇ ਗੁੰਡਾਗਰਦੀ?
ਤੁਸੀਂ ਕਿਹੜੇ ਬਿਲਡਰ ਤੋਂ, ਪਹਿਲਾਂ ਕਿਹੜੇ ਬਿਲਡਰ ਤੋਂ ਇਹ ਤੁਸੀਂ ਜਗ੍ਹਾ ਖਰੀਦੀ ਹੈ?
ਗੁਰਵਿੰਦਰ ਸਿੰਘ ਖਹਿਰਾ ਨੇ। ਇਹ sir Manmohan builder and promoter ਤੋਂ ਬੇਲਾ ਕੈਸਲੇ ਕਰਕੇ ਸੁਸਾਇਟੀ ਆ, ਉਹਦੇ ਵਿੱਚ ਅਸੀਂ ਪਲਾਟ ਖਰੀਦੇ ਸੀ।
ਇਹ ਸੁਸਾਇਟੀ ਪਾਸ ਹੈ ਜੀ, ਅਪਰੂਵਡ ਹੈ?
ਜੀ ਸਰ।
ਨਹੀਂ ਨਹੀਂ,
ਐਮਸੀ ਤੋਂ ਅਪਰੂਵ ਨਹੀਂ ਹੈ ਸਰ, ਅਪਲਾਈ ਕੀਤੀ ਹੋਈ ਹੈ ਜੀ,
ਅਪਲਾਈ ਕੀਤੀ ਹੋਈ ਹੈ।
ਠੀਕ।
ਅਪਲਾਈਡ ਆ।
ਤੇ ਹੁਣ ਜਿਹੜੀ ਗੁੰਡਾਗਰਦੀ ਕੌਣ ਕਰਕੇ ਗਿਆ ਉਰੇ?
ਹੁਣ ਇੱਥੇ ਕਿਸਾਨ ਆਉਂਦੇ ਜੀ, ਗੁਰਵਿੰਦਰ ਸਿੰਘ ਖਹਿਰਾ ਨਾਂ ਦਾ, ਉਹ ਸਾਨੂੰ ਧਮਕੀਆਂ ਦਿੰਦਾ ਜੀ, ਇੱਥੇ ਮੈਂ ਤੁਹਾਨੂੰ ਕੋਈ ਵੀ ਕੰਸਟਰਕਸ਼ਨ ਨਹੀਂ ਕਰਨ ਦੇਵਾਂਗਾ। ਅਸੀਂ ਉਹਨਾਂ ਨੂੰ ਸਟੇ ਆਰਡਰ ਵੀ ਦਿਖਾਏ ਕਿ ਵਕੈਂਟ ਨੇ, ਸਾਡੇ ਹੱਕ 'ਚ ਨੇ। ਉਹ ਕਹਿੰਦਾ ਮੈਂ ਕਿਸੇ ਸਟੇ ਆਰਡਰ ਨੂੰ ਨਹੀਂ ਮੰਨਦਾ, ਜ਼ਮੀਨ ਮੇਰੀ ਆ, ਮੈਂ ਤੁਹਾਨੂੰ ਕੰਸਟਰਕਸ਼ਨ ਨਹੀਂ ਕਰਨ ਦੇਵਾਂਗਾ ਜੀ।
ਤੁਸੀਂ ਦੱਸ ਰਹੇ ਹੋ ਕਿ ਉਹਨੂੰ ਕੋਈ ਪੁਲਿਸ ਪ੍ਰੋਟੈਕਸ਼ਨ ਵੀ ਮਿਲੀ ਹੋਈ ਹੈ ਨਾਲ, ਕੋਈ ਉਹਦੇ ਕੁਛ ਹੁੰਦੇ ਇੱਦਾਂ?
ਸਰ, ਉਹ ਗਨਮੈਨ ਲੈ ਕੇ ਘੁੰਮਦਾ ਜੀ, ਉਹ ਦੱਸਿਆ ਗਿਆ
ਨਹੀਂ ਸਰ, ਆਪਣਾ ਪਰਸਨਲ ਗਨਮੈਨ ਲੈ ਕੇ ਘੁੰਮਦਾ ਜੀ, ਜਿਹੜਾ ਆ ਕੇ ਸਾਨੂੰ ਇੱਥੇ ਆ ਕੇ ਧਮਕੀਆਂ ਦਿੰਦੇ ਨੇ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮਾਨਯੋਗ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਸੀਂ ਆਪਣੇ ਪਲਾਟ ਖਰੀਦੇ ਨੇ, ਸਾਨੂੰ ਗੌਰਮੈਂਟ ਨੇ ਸਟੇ ਵਕੈਂਟ ਕੀਤੀ ਹੈ ਜੀ, ਸਾਨੂੰ ਕੰਮ ਕਰਨ ਦਿੱਤਾ ਜਾਵੇ ਅਦਾਲਤ ਦੇ ਹੁਕਮਾਂ ਨਾਲ।
ਸਰਕਾਰ ਤੋਂ। ਕੰਟੀਨਿਊ ਕਰਦੇ ਹੋਏ ਆਪਣਾ ਪਵਿੱਤਰ ਸਿੰਘ ਜੀ, ਸਾਡੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਬੈਲਾ ਕੇਸਾ ਐਸੋਸੀਏਸ਼ਨ ਦੇ ਸੁਸਾਇਟੀ ਦੇ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਸਾਨੂੰ ਪ੍ਰੋਟੈਕਸ਼ਨ ਦੇਵੇ ਤੇ ਜੋ ਮਾਨਯੋਗ ਅਦਾਲਤ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਦਿੱਤਾ ਵਾ, ਉਹ ਸਾਨੂੰ ਕੰਸਟਰਕਸ਼ਨ ਤੇ ਕਰਨ ਦੇ ਵਿੱਚ ਸਾਡੀ ਸਹਾਇਤਾ ਕੀਤੀ ਜਾਵੇ ਤੇ ਜਿਹੜੀ ਗੁੰਡਾਗਰਦੀ ਉਹ ਇਹਨੇ ਕਿਸਾਨ ਨੇ ਕੀਤੀ ਹੈ, ਉਹ ਤੇ ਨੱਥ ਪਾਈ ਜਾਵੇ।
ਤੁਸੀਂ ਬਿਲਡਰ ਨਾਲ ਨਹੀਂ ਗੱਲ ਕੀਤੀ ਵੀ ਸਾਨੂੰ ਇਦਾਂ ਦਿੱਕਤ ਆ ਰਹੀ ਹੈ, ਉਹਨਾਂ ਦਾ ਕੀ ਕਹਿਣਾ?
ਨਹੀਂ, ਉਹ ਉਹਨਾਂ ਨਾਲ ਕੀਤੀ ਹੈ ਅਸੀਂ, ਉਹ ਅਲੱਗ ਉਹਨਾਂ ਨਾਲ ਚੱਲਦਾ ਪਿਆ ਮਸਲਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤੁਹਾਡੀ ਰਜਿਸਟਰੀ ਤੇ ਇੰਤਕਾਲ ਕਰਵਾਤੀ ਹੈ, ਠੀਕ ਹੈ। ਬਾਕੀ ਉਹ 2 ਦਿਨ ਤੋਂ ਉਹ ਗਿਆ ਦੁਬਈ ਗਿਆ ਹੋਇਆ, ਉਹ ਆ ਕੇ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਬੈਠ ਕੇ ਤੁਸੀਂ ਜੋ ਹੋਏਗਾ ਤੁਹਾਡਾ ਇਹਦੇ ਨਾਲ, ਕਿਸਾਨ ਦੇ ਨਾਲ ਤੁਹਾਡਾ ਮਤਲਬ ਬੈਠ ਕੇ ਅਸੀਂ ਜਿਹੜਾ ਮਸਲਾ ਹੱਲ ਕਰਾਂਗੇ।
ਫਿਰ ਤੁਸੀਂ ਵੇਟ ਕਿਉਂ ਨਹੀਂ ਕੀਤੀ ਉਹਦੀ?
ਸਾਨੂੰ ਪਤਾ ਨਹੀਂ ਸੀਗਾ ਜੀ, ਸਾਨੂੰ ਪਤਾ ਨਹੀਂ ਸੀਗਾ।
ਕੀਤੀ ਹੈ ਜੀ ਇਹਦੀ?
ਹਾਂਜੀ।
ਕੰਪਲੇਂਟ ਦਿੱਤੀ ਹੈ ਜੀ?
ਇਹਦੀ ਕੰਪਲੇਂਟ ਅਸੀਂ ਦਿੱਤੀ ਹੈ ਜੀ, ਘੜੂਆਂ ਥਾਣੇ ਦਿੱਤੀ ਹੈ ਜੀ, ਨਾਲ ਸਟੇ ਆਰਡਰ ਦੀ ਕਾਪੀ ਲਾਈ ਹੈ ਜੀ।
ਤੇ ਪੁਲਿਸ ਨੇ ਕੁਝ ਕਾਰਵਾਈ ਕਰੀ ਜੀ?
ਪੁਲਿਸ ਨੇ ਇੱਥੇ ਜਿਹੜੇ ਆਏ ਸੀ ਬੰਦੇ 112 ਨੰਬਰ ਤੇ ਕਾਲ ਕਰਨ ਤੇ, ਉਹਨਾਂ ਨੇ ਸਾਫ਼ ਇਹਨਾਂ ਨੂੰ ਮਨਾ ਕੀਤਾ ਵੀ ਇੱਥੇ ਸਟੇ ਆਰਡਰ ਤੁਹਾਡਾ ਜਿਹੜਾ ਵਕੇਟ ਹੋ ਚੁੱਕਾ ਵਾ, ਇਹਨਾਂ ਨੂੰ ਤੁਸੀਂ ਕੰਸਟਰਕਸ਼ਨ ਕਰਨ ਤੋਂ ਨਹੀਂ ਰੋਕ ਸਕਦੇ।
ਜਦੋਂ ਤੁਸੀਂ ਇੱਥੇ ਜਗ੍ਹਾ ਲਈ ਹੈ, ਜਗ੍ਹਾ ਲੈਣ ਬਾਰੇ ਪਹਿਲਾਂ ਪੁੱਛ ਪੜਤਾਲ ਨਹੀਂ ਕੀਤੀ?
ਸਰ, ਕੌਣ ਦੇਖਦਾ ਵਾ? ਪਹਿਲਾਂ 2 ਸਾਲ ਕੰਸਟਰਕਸ਼ਨ ਕਰੀ ਆ, ਦੇਖੋ ਤਿੰਨ ਮੰਜ਼ਿਲਾ ਬਿਲਡਿੰਗਾਂ ਬਣੀਆਂ ਪਈਆਂ ਵਾ, ਇਹ ਇੱਕ ਬੱਚੇ 4 ਦਿਨ ਤਾਂ ਬਣ ਨਹੀਂ ਜਾਂਦੀਆਂ। ਇਹਨੂੰ ਘੱਟੋ ਘੱਟ ਸਾਲ ਲੱਗਾ ਹੋਇਆ ਬਿਲਡਿੰਗ ਬਣਦੇ ਨੂੰ, ਕਿਸੇ ਨੇ ਰੋਕਿਆ ਹੀ ਨਹੀਂ ਆ ਕੇ। ਸੜਕਾਂ ਦਾ ਕੰਮ ਮਤਲਬ ਚਲੋ ਅਧੂਰਾ ਹੈ ਜਿੱਦਾਂ ਵੀ ਹੈ, ਪਰ ਫਿਰ ਵੀ ਕੰਮ ਤਾਂ ਸ਼ੁਰੂ ਕੀਤਾ ਨਾ ਹੋਇਆ ਦਾ।
ਜਦੋਂ ਤੁਸੀਂ ਕੀਤਾ ਤਦ ਬੰਦ ਕਰਾਤਾ?
ਜਦੋਂ ਅਸੀਂ ਕੀਤਾ ਤੇ ਉਦੋਂ ਕੰਮ ਬੰਦ ਕਰਾਤਾ। ਅਸੀਂ ਥੋੜਾ ਜਿਹਾ ਅਸਾਂ ਵੀ ਸੁਸਤ ਸੀਗੇ ਵੀ ਅਸੀਂ 1.5 ਸਾਲ ਬਾਅਦ ਸ਼ੁਰੂ ਕੀਤਾ ਕੰਮ।
ਕਹਿ ਕੀ ਰਹੇ ਆ ਕੇ ਤੁਹਾਨੂੰ ਰੋਕ ਰਹੇ?
ਕਿਸਾਨ ਕੀ ਕਹਿੰਦਾ ਹੈ? ਕਹਿੰਦਾ ਕੀ ਹੈ ਕਿਸਾਨ ਆ ਕੇ ਤੁਹਾਨੂੰ?
ਕਿਸਾਨ ਸਾਨੂੰ ਆ ਕੇ ਇਹ ਕਹਿ ਰਿਹਾ ਕਿ ਜੀ ਸਾਡੀ ਇਹਦੀ ਜਿਹੜੀ ਹੈ ਰਜਿਸਟਰੀ ਨਹੀਂ ਕਰਵਾਈ ਹੋਈ ਬਿਲਡਰ ਨੇ ਮੇਰੇ ਤੋਂ।
ਰਜਿਸਟਰੀਆਂ ਤੁਹਾਡੀਆਂ ਹੋਈਆਂ ਹੋਈਆਂ?
ਤੇ ਸਾਡੀਆਂ ਰਜਿਸਟਰੀਆਂ ਹੋਈਆਂ ਹੋਈਆਂ, ਨੰਬਰ ਪਾ ਕੇ ਬਕਾਇਦਾ ਸਾਡੀ ਇੰਤਕਾਲ ਵੀ ਹੋਏ ਹੋਏ ਆ। ਉਹ ਗਲਤ ਹੈ, ਸਹੀ ਹੈ, ਉਹ ਅਲੱਗ ਵਿਸ਼ਾ ਹੈਗਾ ਵਾ।
ਤਾਂ ਇਹਨਾਂ ਦੇ ਨਕਸ਼ੇ ਨੁਕਸ਼ੇ ਪਾਸ ਆ ਜੀ ਸਾਰੇ?
ਸਰ, ਜਿਹੜੇ ਤਾਂ ਬਣੇ ਹੋਏ ਆ ਉਹਨਾਂ ਦੇ ਨਕਸ਼ੇ ਪਾਸ ਹੈ। ਜਿਹੜੇ ਨੇ ਅਸੀਂ ਜਿੱਦਾਂ ਹੁਣ ਅਸੀਂ ਤਾਂ ਚਾਰ ਦੀਵਾਰੀ ਬਣਾਉਣੀ ਸੀਗੀ ਬਸ, ਅਜੇ ਅਸੀਂ ਬਣਾਉਣੇ ਨਹੀਂ ਸੀਗੇ।
ਐਨਓਸੀ ਵਗੈਰਾ ਮਿਲੀ ਹੈ?
ਹਾਂਜੀ।
ਐਨਓਸੀ ਵਗੈਰਾ?
ਮੈਂ ਤਾਂ ਉਹੀ ਤਾਂ ਦੱਸ ਰਿਹਾ ਨਾ ਜੀ ਕਿ ਇਹਨਾਂ ਨੇ ਬਿਲਡਰ ਨੇ ਅਨਅਪਰੂਵਡ ਪਾਲਿਸੀ ਦੇ ਵਿੱਚ ਇਹ ਕਲੋਨੀ ਪਾਈ ਹੋਈ ਆ।
ਟੋਟਲ ਕਿੰਨੇ ਪਲਾਟ ਹੈ ਜੀ ਉਰੇ ਤੁਹਾਡੇ?
ਟੋਟਲ ਕਿੰਨੇ ਹੈਗੇ ਦੇਖਣਾ ਯਾਰ।
ਜਿੰਨਾ ਰੌਲਾ ਉਹ ਤਕਰੀਬਨ 27 ਤੋਂ 28 ਪਲਾਟ ਨੇ।
ਸਾਰਿਆਂ ਦਾ ਕੰਮ ਰੋਕਿਆ ਹੋਇਆ?
ਇਹ ਦੁਕਾਨਾਂ ਵੀ
ਸਾਰਿਆਂ ਦਾ ਜੀ।
ਪਿੱਛੇ ਦੁਕਾਨੇ ਵੀ ਹੈ ਜੀ।
27 ਤੋਂ 28 ਪਲਾਟਾਂ ਦਾ ਉਹਨੇ ਕੰਮ
ਜੀ
ਪਲੱਸ ਦੁਕਾਨਾਂ ਵੀ ਹੈਗੀਆਂ।
ਦੁਕਾਨਾਂ ਵੀ।
ਅਗਰ ਹੁਣ ਵੀ ਇਹ ਮਸਲਾ ਨਹੀਂ ਹੱਲ ਹੁੰਦਾ, ਫਿਰ ਕੀ ਕਰੋਗੇ ਜੀ?
ਅਸੀਂ ਫਿਰ ਧਰਨੇ ਦੇਵਾਂਗੇ ਜੀ ਸੜਕਾਂ ਤੇ ਆ ਕੇ। ਸਾਡੇ ਕੋਲ ਕੋਈ ਹੈ ਹੀ ਨਹੀਂ। ਸਾਡੀ ਸਾਰੀ ਉਮਰ ਦੀ ਜਿਹੜੀ ਪੂੰਜੀ ਆ, ਅਸੀਂ ਇੱਥੇ ਲਾਈ ਹੋਈ ਆ ਵੀ ਚੱਲ ਕਿਤੇ ਕੋਈ ਵਿਆਹ ਕਿਸੇ ਦਾ ਕਰਨਾ, ਬੱਚੇ ਦਾ ਕੁਝ ਕਰਨਾ ਵਾ, ਇਹਨੂੰ ਵੇਚ ਕੇ ਅਸੀਂ ਚਾਰ ਪੈਸੇ ਕਮਾਵਾਂਗੇ ਤੇ ਅੱਗੇ ਅਸੀਂ ਉਹਨਾਂ ਦੇ ਕਰਾਂਗੇ, ਕਿਸੇ ਨੂੰ ਬਾਹਰ ਭੇਜਾਂਗੇ, ਬੱਚੇ ਨੂੰ ਪੜ੍ਹਾਵਾਂਗੇ ਕਿਸੇ ਨੂੰ। ਤੇ ਸਾਡਾ ਤਾਂ ਬਿਲਕੁਲ ਆਪਣੇ ਸਾਰੇ ਖਤਮ ਹੋ ਚੁੱਕੇ ਆ ਇਸ ਵੇਲੇ।
ਮੈਂ ਚੇਅਰਮੈਨ ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ ਦਾ ਵਿਵੇਕ ਮਲਹੋਤਰਾ ਚੇਅਰਮੈਨ ਬੋਲ ਰਿਹਾ। ਤੇ ਇਹ ਮਸਲਾ ਇਹ ਹੈ ਜੀ, ਅਸੀਂ 2 ਸਾਲ ਪਹਿਲਾਂ ਉਰੇ ਪਲਾਟ ਲਿੱਤੇ ਸੀ ਮਨਮੋਹਨ ਬਿਲਡਰ ਐਂਡ ਪ੍ਰਮੋਟਰ ਤੋਂ। ਉਹਨੇ ਸਾਨੂੰ ਰਜਿਸਟਰੀਆਂ ਕਰਾਤੀਆਂ, ਅਸੀਂ ਇੰਤਕਾਲ ਹੋ ਗਏ ਸਾਡੇ ਤੇ ਉਸ ਤੋਂ ਬਾਅਦ ਅਸੀਂ ਰੈਗੂਲਾਈਜ਼ ਕਰਾ ਕੇ, ਐਨਓਸੀਆਂ ਲੈ ਕੇ ਅਸੀਂ ਨਕਸ਼ੇ ਵੀ ਪਾਸ ਕਰਾ ਲਏ। ਅਸੀਂ ਕੋਠੀ ਬਣਾ ਲਈ ਆ, ਕੋਠੀ ਮੇਰੀ ਹੈ, ਮੈਂ ਬਣਾਈ ਹੈ ਕੋਠੀ ਇਹ। ਤੇ ਹੁਣ ਲੇਟੈਸਟ ਪੋਜੀਸ਼ਨ ਕੀ ਹੈ ਜੀ, ਕਲੋਨੀ ਦੇ ਵਿੱਚ ਆ ਕੇ ਇਹ ਕੁਝ ਥੋੜੇ ਕੁਝ ਮਹੀਨਿਆਂ ਤੋਂ ਪਹਿਲਾਂ ਇਹ ਜਿਹੜਾ ਗੁਰਿੰਦਰ ਸਿੰਘ ਖਹਿਰਾ ਜ਼ਿਮੀਦਾਰ ਹੈ, ਇਹ ਜ਼ਿਮੀਦਾਰ ਹੈ ਜੀ ਇਸ ਜ਼ਮੀਨ ਦਾ, ਉਹ ਹੁਣ ਖੱਪ ਪਾ ਰਿਹਾ ਹੈ ਕਿ ਇਹ ਜ਼ਮੀਨ ਦੀ ਜਿਹੜੀ ਲੈਂਡ ਹੈ, ਇਹਨੇ ਪ੍ਰੋਪਰ ਬਿਲਡਰ ਨੇ ਕੋਈ ਰਜਿਸਟਰੀ ਨਹੀਂ ਕਰਾਈ, ਇਹਨਾਂ ਦਾ ਕੋਈ ਆਪਸ 'ਚ ਪੈਸਿਆਂ ਦਾ ਕੋਈ ਰੋਲ ਹੈ।
ਕਿ ਜੇ ਕੋਈ ਰੋਲ ਹੈ ਤਾਂ ਉਹਦੇ ਨਾਲ ਨਿਪਟੇ, ਕਿ ਹੁਣ ਸਾਨੂੰ ਆ ਕੇ ਬਾਰ-ਬਾਰ ਤੰਗ ਕਰਦਾ ਹੈ। ਪਹਿਲਾਂ 6 ਮਹੀਨੇ ਪਹਿਲਾਂ ਇਹਨੇ ਤੰਗ ਕੀਤਾ, ਸਾਰਾ ਬੰਦ ਕਰਾਤਾ, ਗੇਟ ਗੂਟ ਬੰਦ ਕਰਾਤਾ, ਇਹ ਕਰਤਾ, ਉਹ ਕਰਤਾ। ਤੇ ਹੁਣ ਜਾ ਕੇ ਹੁਣ ਪਹਿਲਾਂ ਜਾ ਕੇ ਇੱਕ ਇੱਥੇ ਬਿਲਡਿੰਗ ਵੀ ਤੋੜ ਗਿਆ ਗੁਰਿੰਦਰ ਸਿੰਘ ਖਹਿਰਾ।
ਨਹੀਂ, ਜੇ ਰੌਲਾ ਉਸ ਦਾ, ਫਿਰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਉਸ ਨੂੰ ਸਮਝਾਇਆ ਨਹੀਂ, ਪੁੱਛਿਆ ਨਹੀਂ ਉਸ ਨੂੰ ਵੀ ਜੇ ਰੌਲਾ ਸੱਚਾ?
ਅਸੀਂ ਬੜਾ ਕਿਹਾ ਜੀ, ਉਹ ਜਾ ਕੇ ਕੋਰਟ ਚਲਾ ਗਿਆ। ਉਹ ਕੋਰਟ ਚਲਾ ਗਿਆ, ਕੋਰਟ ਤੋਂ ਨੋਟਿਸ ਸਾਨੂੰ ਆਏ, ਅਸੀਂ ਕੋਰਟ ਚਲੇ ਗਏ। ਕੋਰਟ ਤੇ ਜਾ ਕੇ ਉਹਨਾਂ ਨੂੰ ਸਾਰਾ ਕੁਝ ਦੱਸਿਆ ਅਸੀਂ, ਤੇ ਕੋਰਟ ਨੇ ਸਾਡੀ ਗੱਲ ਸਮਝ ਲਈ ਤੇ ਉਹਨਾਂ ਨੇ ਸਾਨੂੰ ਸਟੇ ਜਿਹੜੀ ਸੀਗੀ ਉਹ ਵਕੇਟ ਕਰਤੀ। ਉਹ ਕਹਿੰਦੇ ਕਿ ਤੁਸੀਂ ਆਪਣਾ ਜਾ ਕੇ ਆਪਣਾ ਪਲਾਟਾਂ ਦੇ ਆਪਣੇ ਕੰਮ ਕਰੋ।
ਜਦੋਂ ਤੁਸੀਂ ਕੰਮ ਚਾਲੂ ਕਰ ਰਹੇ ਤੇ ਸਟੇ ਵਕੇਟ ਦੇ ਤੁਸੀਂ ਆਰਡਰ ਉਹਨੂੰ ਦਿਖਾਏ ਨੇ ਖਹਿਰੇ ਨੂੰ, ਜ਼ਿਮੀਂਦਾਰ ਨੂੰ, ਤਾਂ ਕੀ ਕਿਹਾ ਉਹਨੇ?
ਹਾਂਜੀ, ਨਹੀਂ, ਉਹ ਕਹਿੰਦਾ ਮੈਂ ਇਹਨਾਂ ਨੂੰ ਕੋਰਟ ਦੇ ਆਰਡਰਾਂ ਨੂੰ ਬਿਲਕੁਲ ਨਹੀਂ ਮੰਨਦਾ।
ਅੱਛਾ, ਕੋਡ ਆਫ ਕੰਟੈਕਟ ਪਾਉਣੀ ਚਾਹੀਦੀ ਹੈ ਫਿਰ ਉਹਦੇ ਬਾਅਦ।
ਹਾਂ, ਅਸੀਂ ਇੱਕ ਕੋਡ ਆਫ ਕੰਟੈਕਟ ਪਾਤੀ ਹੈ ਜੀ, ਤੇ ਅਸੀਂ ਪੁਲਿਸ ਨੂੰ ਵੀ ਅਸੀਂ ਇਨਫੋਰਮ ਕਰਤਾ, ਜਾ ਕੇ ਐਪਲੀਕੇਸ਼ਨ ਵੀ ਦੇ ਆਏ ਹਾਂ ਤੇ ਮਾਰਕ ਵੀ ਕਰਾ ਲਿਆ ਉਹਨਾਂ ਤੋਂ ਆਪਣਾ, ਨੰਬਰ ਵੀ ਲੈ ਕੇ ਆਏ ਉਹਨਾਂ ਤੋਂ ਆਪਣਾ, ਤੇ ਪੁਲਿਸ ਲੇਕਿਨ ਸਾਡਾ ਸਾਥ ਨਹੀਂ ਦੇ ਰਹੀ।
ਤੇ ਹੁਣ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਇਹ ਕਰਦੇ ਹਾਂ ਸਾਡਾ ਕੰਮ ਸ਼ੁਰੂ ਹੋਵੇ, ਸਾਨੂੰ ਅਸੀਂ ਇੰਨੇ ਪੈਸੇ ਲਗਾਏ ਵੇ, ਸਾਡਾ ਕੰਮ ਸ਼ੁਰੂ ਕਰੇ।
ਠੀਕ।
ਅਸੀਂ ਪ੍ਰਾਪਰਟੀ ਖਰੀਦੀ ਹੋਈ ਹੈ, ਸਭ ਕੁਝ ਕਰਾ ਲਿਆ, ਅਸੀਂ ਤਾਂ ਕਾਗਜ਼ੀ ਕਾਰਵਾਈ ਪੂਰਾ ਕਰਾਇਆ ਆਪਣਾ, ਆਪਣੇ ਵੱਲੋਂ ਜੋ ਹੋਣਾ ਚਾਹੀਦਾ ਸਰਕਾਰੀ ਕੰਮ ਉਹ ਅਸੀਂ ਕਰਾਇਆ। ਈਵਨ ਤੱਕ ਅਸੀਂ ਜਿਹੜੀਆਂ ਪ੍ਰਾਪਰਟੀਆਂ ਬਣੀਆਂ ਹੋਈਆਂ ਉਹਨਾਂ ਦੇ ਪ੍ਰਾਪਰਟੀ ਟੈਕਸ ਵੀ ਸਾਡੇ ਕੋਲ ਹੈਗੇ।
ਕਿੰਨਾ ਕੁ ਪੈਸਾ ਲੱਗਿਆ ਵਾ ਇਸ ਲੈਂਡ ਤੇ ਤੁਹਾਡਾ ਜੀ? ਉਰੇ ਪਲਾਟ ਖਰੀਦੇ ਆ, ਕਿੰਨਾ ਕੁ ਪੈਸਾ ਲੱਗਿਆ ਵਾ?
ਇੱਥੇ ਅਸੀਂ ਅਲੱਗ-ਅਲੱਗ ਮਾਲਕਾਂ ਜੀ, ਅਲੱਗ-ਅਲੱਗ, ਕਿਸ ਦਾ 20 ਲੱਖ, ਕਿਸ ਦਾ 25 ਲੱਖ, ਕਿਸ ਦਾ 15 ਲੱਖ।
ਕੋਈ
ਸਾਰਿਆਂ ਨੇ ਅਸੀਂ ਆਪਣਾ ਜਿੰਨਾ ਵੀ ਜੋ ਵੀ ਸੀ ਆਪਣਾ ਪੈਸਾ ਇਕੱਠਾ ਕਰਕੇ ਇੱਥੇ ਲਾਇਆ ਹੋਇਆ ਜੀ, ਤਾਂ ਕਿ ਕੱਲ੍ਹ ਨੂੰ ਸਾਡੇ ਔਖੇ ਵੇਲੇ ਟਾਈਮ 'ਤੇ ਕੰਮ ਆ ਸਕੇ, ਤਾਂ ਅਸੀਂ ਆਪਣੇ ਕਿਤੇ ਨਾ ਕਿਤੇ ਇਹ ਪ੍ਰੋਪਰਟੀ ਨੂੰ ਵੇਚ ਕੇ ਆਪਣੇ ਕੰਮ ਕਰ ਸਕੀਏ, ਆਪਣੇ ਪਰਿਵਾਰ।
ਹਾਂ, ਤੇ ਹੁਣ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਤੁਹਾਡੇ ਪੈਸੇ ਫਸ ਗਏ ਨੇ ਜੀ, ਕੰਮ ਵੀ ਨਹੀਂ ਹੋਇਆ?
ਹੁਣ ਸਰ ਸਾਨੂੰ ਇਹ ਲੱਗਦਾ ਕਿ ਅਸੀਂ ਇੱਥੇ ਕਿਤੇ ਨਾ ਕਿਤੇ ਫਸੇ ਹੋਏ ਹਾਂ। ਰੌਲਾ ਜ਼ਿਮੀਂਦਾਰ ਦਾ ਅਤੇ ਬਿਲਡਰ ਦਾ ਜੀ, ਜਿਹਦੇ ਵਿੱਚ ਉਹ ਆਪਸ ਵਿੱਚ ਬੈਠ ਕੇ ਗੱਲ ਕਰਨ, ਆਪਣਾ ਸਮਝੌਤਾ ਕਰਨ, ਜਿਹਦੇ ਨਾਲ ਸਾਨੂੰ ਵੀ ਰਿਲੀਫ ਮਿਲੇ, ਅਸੀਂ ਵੀ ਆਪਣਾ ਫ੍ਰੀ ਹੋ।
ਬੇਲਾ ਕਾਸਾ ਵਾਲਿਆਂ ਨੇ ਤੁਹਾਡੇ ਤੇ, ਸੁਸਾਇਟੀ ਵਾਲਿਆਂ ਨੇ ਇਲਜ਼ਾਮ ਲਗਾਏ ਆ ਕਿ ਸਟੇ ਟੁੱਟ ਗਈ ਹੈ ਉਹਨਾਂ ਦੀ, ਉਸ ਤੋਂ ਬਾਅਦ ਵੀ ਸਾਡਾ ਜਿਹੜਾ ਹੈ ਕੰਮ ਜਿਹੜਾ ਰੋਕ ਰਹੇ ਆ, ਰੌਲਾ ਕੀ ਹੈ ਅਸਲ?
ਦੇਖੋ ਜੀ, ਜਿਹੜੀ ਜ਼ਮੀਨ ਮੈਂ ਉਹਨੂੰ ਵੇਚੀ ਹੋਈ ਹੈ, ਜੋ 915 ਮਸੀਹ ਦਾ ਨੰਬਰ ਹੈ ਜੀ, ਇਹ ਤਿੰਨ ਕਨਾਲਾਂ ਵਿੱਚ ਉਹ ਚ ਕਰਦੇ, ਮੈਂ ਰੋਕਦਾ ਨਹੀਂ ਉਹਨੂੰ। ਉਹ ਜਿਹੜੀ ਮੈਂ ਵੇਚੀ ਹੋਣੀ ਨਾ, ਮੈਂ ਬਿਆਨਾ ਕਰਿਆ ਵਾ, ਮੇਰੀ ਮਾਲਕੀ ਹੈ ਜੀ, ਉਹ ਚ ਫਿਰ ਮੈਂ ਰੋਕੂੰਗਾ ਜੀ। ਮੇਰੀ ਜਗ੍ਹਾ 'ਚ ਮੈਂ ਵੇਚੀ ਹੋਣੀ ਹੈ ਜੀ, ਉਹ ਫਿਰ ਕਿਵੇਂ ਕਰ ਲੂੰਗਾ ਜੀ? ਉਹ ਤਾਂ ਉਲਟਾ ਮੈਨੂੰ ਧਮਕਾਉਂਦੇ ਆ ਕੇ ਸਾਰੇ ਬੰਦੇ, ਮੈਂ ਇਕੱਲਾ ਬੰਦਾ ਜੀ। ਉਹ ਦੱਬ ਰਹੇ ਹੜੱਪ ਰਹੇ ਸਾਰੇ, ਮੈਂ ਰੋਕਦਾ ਰੁਕਦੇ ਨਹੀਂ ਆ। ਪਹਿਲਾਂ ਮੈਂ ਸਟੇ ਕਰਾਈ ਹੋਈ ਸੀ, ਸਟੇ ਦੇ ਬਾਵਜੂਦ ਵੀ ਇਹ ਮੇਰੇ ਕੋਲ ਫੋਟੋਆਂ ਪਈਆਂ, ਰੁਕੇ ਨਹੀਂ ਕੰਮ ਕਰਦੇ। ਸਟੇ ਦੇ ਬਾਵਜੂਦ ਇਹਨੇ ਮੇਰੀ ਜਗ੍ਹਾ 'ਚ ਕੰਮ ਕਰ ਗਏ ਸਾਰਾ, ਜਿਹੜੀ ਮੈਂ ਵੇਚੀ ਵੀ ਨਹੀਂ ਹੈ ਜੀ, ਉਹ 'ਚ ਵੀ ਕਰ ਰਹੇ ਆ ਜੀ।
ਇੱਕ ਹੋਰ ਇਲਜ਼ਾਮ ਲਾ ਰਹੇ, ਕਹਿੰਦੇ ਗੁੰਡਾਗਰਦੀ ਕਰਦੇ ਆ, ਉਰੇ ਆ ਕੇ ਭੰਨ ਤੋੜ ਕਰਦੇ ਆ, ਡਰਾਨੇ ਧਮਕਾਨੇ ਆ, ਕੀ ਕਹਿਣਾ ਚਾਹੁੰਦੇ ਆ?
ਮੈਂ ਭੰਨ ਤੋੜ ਨਹੀਂ ਕਰਦਾ ਜੀ।
ਡਿਸਪਿਊਟ
ਉਹਨਾਂ ਨੇ ਮੈਂ ਬਕਾਇਦਾ ਡਿਸਪਿਊਟ ਲੈਂਡ ਦਾ ਬੋਰਡ ਲਾਇਆ ਤਾ ਇੱਥੇ ਪਿੱਛੇ, ਦੇਖੋ ਵੀ ਪਿੱਲਰ ਲਾਏ ਵੇ ਤੇ ਸਾਰੇ ਉਹਨਾਂ ਪੱਟ ਦਈ ਜਾਨੇ ਪੱਟ ਲਏ ਨੇ ਬੋਰਡ ਜੀ ਇਹ।
ਤੇ ਜਦੇ ਸਾਰਾ ਪੱਟ ਦਿੰਦੇ ਆ ਜਾ ਕੇ।
ਮੇਰੀ
ਹੁਣ ਜਿਹੜੀ ਹੈ ਸਟੇ ਟੁੱਟ ਚੁੱਕੀ ਹੈ, ਹੁਣ ਕੀ ਕਰੋਗੇ ਤੁਸੀਂ?
ਦੇਖੋ, ਮੈਂ ਉੱਪਰ ਜਾਊਂਗਾ ਜੀ, ਅੱਗੇ ਕਰੂੰਗਾ ਆਪਣੀ ਧਰਤੀ ਮਾਤਾ ਨੂੰ ਬਚਾਉਣ ਵਾਸਤੇ। ਅਸੀਂ ਤਾਂ 3 ਏਕੜ ਜ਼ਮੀਨ ਸੀ ਮੇਰੇ ਕੋਲ, ਠੀਕ ਹੈ ਜੀ।
3 ਏਕੜ ਇਹ ਜਿਹੜੀ ਵੇਚੀ ਕਿਹਨੂੰ ਤੀ ਜ਼ਮੀਨ ਤੁਸੀਂ?
ਆਈ ਨੂੰ ਜੀ ਆਪਣਾ ਮਨਮੋਹਨ ਸਿੰਘ ਨੂੰ, ਡੀਸੈਂਟ ਸੀਗੇ ਇਹਨੂੰ, ਤੇ ਇਹਨਾਂ ਅੱਗੇ ਲੋਕਾਂ ਨੂੰ ਪਲਾਟ ਕੱਟ ਕੇ ਵੇਚਦੇ 3 ਕਨਾਲ ਦੇ ਜੀ।
ਹਾਂ,
ਦੇਖੋ, 3 ਕਨਾਲ 'ਚ ਕਿੰਨੇ ਬਣੂਗੇ ਪਲਾਟ? ਇਹ 3 ਕਨਾਲ ਦੀ ਪਲਾਟ ਵੇਚ ਗਿਆ ਜੀ। ਉਹਨੂੰ ਸੜਕਾਂ ਵੀ ਚਾਹੀਦੀਆਂ, ਰਸਤੇ ਚਾਹੀਦੇ ਆ। ਉਹ ਮੇਰੀ ਜਗ੍ਹਾ 'ਚ ਰਸਤੇ ਪਾ ਰਹੇ ਸੜਕਾਂ ਦੇ।
ਹੁਣ ਬੇਲਾ ਕਾਸਾ ਵਾਲੇ ਉਹ ਇੱਕ ਹੋਰ ਕਹਿ ਰਹੇ ਵੀ ਸਾਡੀਆਂ ਜਿਹੜੀਆਂ ਰਜਿਸਟਰੀਆਂ ਹੋ ਚੁੱਕੀਆਂ ਐ, ਫਿਰ ਸਾਨੂੰ ਜਿਹੜਾ ਕੰਮ ਕਰਨ ਤੋਂ ਰੋਕ ਰਿਹਾ ਵਾ ਜੀ।
ਦੇਖੋ, ਰਜਿਸਟਰੀ ਇਹਦੀ 3 ਕਨਾਲ 'ਚ ਹੋਈ ਵੀ ਆਈ, ਜਿਹੜੀ ਮੈਂ ਇਹਨੂੰ ਰਜਿਸਟਰੀ ਕਰਾਈ ਇਹਦੀ ਮਿਸਿਸ 9/15 ਮਸੀਲ 'ਚ ਕਰਾਈ ਵੀ ਹੈ। ਸਿਰਫ ਉਹ 'ਚ ਰਜਿਸਟਰੀਆਂ ਕਰਾ ਰਹੇ ਆ ਤੇ ਮੇਰੀ ਜਗ੍ਹਾ 'ਚ ਕਬਜ਼ੇ ਲੈ ਰਿਹਾ, ਜਿਹੜੀ ਮੈਂ ਵੇਚੀ ਵੀ ਨਹੀਂ, ਬਿਆਨਾ ਨਹੀਂ ਹੈ ਜੀ। ਔਰ ਇਹਦੀ ਡੇਟ ਟੱਪ ਗਈ, 1.5 ਸਾਲ ਹੋ ਗਿਆ, ਰਜਿਸਟਰੀ ਨਹੀਂ ਕਰਾ ਰਹੀ। ਮੈਂ ਤਾਂ ਰੋਕੂੰਗਾ ਜੀ ਜੇ ਰਜਿਸਟਰੀ ਨਹੀਂ ਕਰਾਈ।
ਇੰਤਕਾਲ ਕਿੱਦਾਂ ਹੋ ਗਿਆ?
ਇੰਤਕਾਲ ਉਸੀ ਦਾ ਹੋਇਆ ਜੀ, ਜੋ ਦੇਖੋ ਜੇ ਰਜਿਸਟਰੀ ਕਰਾਉਣੀ ਇੰਤਕਾਲ ਤਾਂ ਹੋਣੀ ਹੈ, ਕਰਨਾ ਹੈ।
ਤੇ ਹੁਣ ਤੁਸੀਂ ਉੱਪਰ ਜਾਓਗੇ ਜੀ ਸਟੇ ਦੇ ਖਿਲਾਫ ਜੀ ਜਿਹੜੀ ਦਿੱਤੀ ਹੈ?
ਹਾਂਜੀ, ਮੈਂ ਜਾਵਾਂਗਾ ਜੀ, ਆਪਣੀ ਜ਼ਮੀਨ ਬਚਾਉਣ ਵਾਸਤੇ ਜਾਊਂਗਾ ਜੀ ਮੈਂ। ਦੂਜੀ ਗੱਲ ਇਹ ਹੈ ਜੀ, ਇਹ ਮੇਰੀ ਜ਼ਮੀਨ ਹੈ, ਇਹ ਲਾਗ ਗੁਰੂ ਫਤਿਹ ਦੇ ਮੂਹਰੇ ਹੈ ਜੀ। ਨਾ ਮੈਂ ਵੇਚੀ ਵੀ, ਦੋ ਨੰਬਰ ਵੇਚੇ ਵੀ ਨਹੀਂ। ਇਹਨੇ ਉਹ ਤੋਂ 21,40,000 ਰਵਿੰਦਰ ਸਿੰਘ ਤੋਂ ਲੈ ਕੇ ਜੀ ਫੇਰ 100 ਰੁਪਏ ਦੀ ਰਸੀਦ ਬਣਾ ਕੇ ਦਿੱਤੀ ਉਹਨੂੰ ਆਪਣੀ ਮਿਸੇ ਨਾਂ ਤੇ। ਇਹ ਜ਼ਮੀਨ ਮੇਰੀ ਅੰਦਰ ਕੰਧ ਕਰਾ ਗਿਆ ਜੀ, ਉਹ ਵੀ ਪ੍ਰੂਫ ਹੈ ਜੀ। ਇੱਕ ਮੇਰੇ ਲਾਗ ਗੁਆਂਢੀ ਹੈ ਜੀ ਹੋਰ, ਉਹਨਾਂ ਨਾਲ ਵੀ ਇੱਦਾਂ ਹੀ ਕਰਿਆ, ਥੋੜ੍ਹੀ ਜਿਹੀ ਜਗ੍ਹਾ ਦੀ ਰਜਿਸਟਰੀ ਕਰਾਈ ਹੈ, ਠੀਕ ਹੈ ਜੀ। ਉਹਨਾਂ ਦੇ ਲਾਗ ਹੈ, ਮੇਰੇ ਗੁਆਂਢੀ ਹੈ, ਲਾ ਬੱਟ ਲਾਦੀ ਹੈ। ਤੇ ਇੱਕ 50 ਗੱਠੇ ਡਰੇਨ ਹੈ, ਸਾਰੀ ਦੱਬ ਗਿਆ ਜੀ ਇਹ। ਉਹ ਦੱਬ ਗਿਆ ਸਾਰੀ ਇਹ। ਤੇ ਸਭ ਨਾਲ ਇੱਕ ਨਹੀਂ ਕਰਦਾ ਜੀ ਇਹ।
ਜਦੋਂ ਬਰਸਾਤੀ ਚੋਅ ਦੱਬ ਰਿਹਾ ਸੀਗਾ ਕਾਫੀ ਚੌੜਾ, ਉਦੋਂ ਤੁਸੀਂ ਵਿਰੋਧ ਨਹੀਂ ਕਰਿਆ ਤੁਸੀਂ ਪਿੰਡ ਦੇ ਮੋਹਤਬਰਾਂ ਨੇ?
ਬਾਈ ਵਿਰੋਧ ਕਰਦੇ ਰੁਕਦੇ ਨਹੀਂ, ਪਾਵਰ ਇਹਨੇ ਰੱਖੇ ਹੋਏ ਬਾਉਂਸਰ ਗਨਮੈਨ ਰੱਖੇ ਹੋਏ ਆ ਜੀ। ਪਤਾ ਨਹੀਂ ਸਰਕਾਰ ਵੀ ਕਿਤੇ ਇਹ ਬੰਦਿਆਂ ਨੂੰ ਦੇ ਦੇਣੀ ਹੈ, ਕਿਉਂ ਸਪੋਰਟ ਕਰਦੇ ਆ। ਇਹ ਤਾਂ ਸਾਨੂੰ ਪੇਸ਼ ਨਹੀਂ ਦਿੰਦੇ ਪਏ, ਸਾਡੀ ਜ਼ਮੀਨਾਂ ਹੜੱਪਣ ਲੱਗੇ ਵੇ, ਠੀਕ ਹੈ। ਹੋਰ ਵੀ ਇੱਕ ਸਾਡੇ ਪਿੰਡ ਦੇ ਸੁੱਚਾ ਸਿੰਘ, ਉਹਨਾਂ ਦੀ ਵੀ ਜ਼ਮੀਨ ਲਈ ਵੀ ਹੈ, ਉਹਨਾਂ ਦੇ ਵੀ ਨਹੀਂ ਪੈਸੇ ਦਿੱਤੇ। ਇੱਕ ਦਸਾਰਾਂ ਦੇ ਬੰਦੇ ਆ ਸਤਵੀਰ ਨਾ ਜੀ, ਉਹਨਾਂ ਦੇ ਵੀ ਆਕਣੀ।
ਤੁਹਾਡਾ ਮੰਨਦਾ ਹੈ ਕਿ ਤੁਹਾਡਾ ਜਿਹੜਾ ਇਹਦੇ ਨਾਲ ਬਿਲਡਰ ਨਾਲ ਰੌਲਾ, ਪਰ ਬੇਲਾ ਕਾਸਾ ਵਾਲਿਆਂ ਨਾਲ ਤਾਂ ਕੋਈ ਰੌਲਾ ਨਹੀਂ ਹੈ ਜੀ।
ਉਹ ਵੀਰ ਜੀ, ਮੈਂ ਤਾਂ ਕਿਉਂ ਜਾਣਦੀ, ਮੈਂ ਤਾਂ ਦੇਖੋ ਫਿਰ ਰੋਕਾਂ ਕਈ ਬੰਦੇ ਨੂੰ, ਜਦ ਮੈਂ ਜ਼ਮੀਨ ਹੀ ਨਹੀਂ ਵੇਚੀ ਵੀਰ, ਉਹ ਨਾ ਮੇਰੀ ਉਹਦੀ ਰਜਿਸਟਰੀ ਕਰਾਈ ਵੀ ਹੈ, ਜਿੰਨੀ ਦੀ ਕਰਾਈ ਵੀ ਉਹ ਕੁਛ ਕਰ ਲਵੇਂ।
ਗੁਰਵਿੰਦਰ ਸਿੰਘ ਖਹਿਰੇ ਵੱਲੋਂ ਜੋ ਵੀ ਮੇਰੇ ਤੇ ਐਲੀਗੇਸ਼ਨਸ ਲਗਾਏ ਗਏ ਨੇ, ਉਹ ਸਾਰੇ ਬੇਬੁਨਿਆਦ ਨੇ, ਮੈਂ ਉਹਨਾਂ ਨੂੰ ਖੰਡਿਤ ਕਰਦਾ। ਤੇ ਅਸੀਂ ਕੋਰਟ ਦੇ ਅੰਡਰ ਰਹਿ ਕੇ ਚੱਲਣ ਵਾਲੇ ਬੰਦੇ ਹਾਂ। ਜੋ ਵੀ ਕੋਰਟ ਦਾ ਆਰਡਰ ਹੋਊਗਾ, ਅਸੀਂ ਉਹਨੂੰ ਮੰਨਾਂਗੇ। ਪਹਿਲਾਂ ਵੀ ਸਟੇ ਕਲਾਇੰਟਸ ਵੱਲੋਂ ਤੁੜਵਾਈ ਗਈ ਹੈ ਤੇ ਮੇਰੇ ਵੱਲੋਂ ਵੀ ਤੁੜਵਾਈ ਗਈ ਹੈ। ਉਹਨਾਂ ਵੱਲੋਂ, ਗੁਰਵਿੰਦਰ ਸਿੰਘ ਖਹਿਰੇ ਵੱਲੋਂ ਉਸ ਚੀਜ਼ ਦੀ ਤੋਹੀਨ ਕੀਤੀ ਗਈ ਹੈ, ਕੋਰਟ ਦੀ ਤੋਹੀਨ ਕੀਤੀ ਗਈ ਹੈ ਤੇ ਮੇਰੇ ਵੱਲੋਂ ਕੋਈ ਵੀ ਇਹਦੇ ਨਾਲ 420 ਨਹੀਂ ਕਰੀ ਗਈ। ਜੋ ਵੀ ਕੋਰਟ ਦਾ ਆਰਡਰ ਹੋਊਗਾ, ਅਸੀਂ ਉਹਨੂੰ ਮੰਨਾਂਗੇ।
ਦੇਖਿਆ ਤਸਵੀਰਾਂ ਬੇਲਾ ਕਾਸਾ ਦੇ ਵਸਨੀਕ ਨੇ ਜਿਨ੍ਹਾਂ ਨੇ ਪਲਾਟ ਲਿੱਤੇ ਨੇ, ਪਰ ਸਾਨੂੰ ਜਦੋਂ ਅਸੀਂ ਉਰੇ ਉਸਾਰੀ ਕਰਨੀ ਸ਼ੁਰੂ ਕੀਤੀ ਤਾਂ ਜ਼ਮੀਨ ਦੇ ਅਸਲ ਮਾਲਕ ਗੁਰਿੰਦਰ ਸਿੰਘ ਖਹਿਰਾ ਦੇ ਵੱਲੋਂ ਆ ਕੇ ਸਾਨੂੰ ਰੋਕ ਦਿੱਤਾ ਗਿਆ ਏ। ਜਦੋਂ ਅਸੀਂ ਜ਼ਮੀਨ ਦੇ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਮੈਂ ਜਿਹੜੀ ਇਹ ਬਿਲਡਰ ਨੂੰ 3 ਕਨਾਲ ਜ਼ਮੀਨ ਵੇਚੀ ਸੀ ਤੇ ਰਜਿਸਟਰੀ ਵੀ 3 ਕਨਾਲਾਂ ਦੀ ਹੀ ਹੋਈ ਹੋਈ ਹੈ, ਬਾਕੀ ਜਿਹੜੀ ਜ਼ਮੀਨ ਬਚਦੀ ਹੈ ਉਸ ਤੇ ਜਿਹੜਾ ਹੈ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ ਤੇ ਮੈਂ ਇਸੀ ਕਰਕੇ ਰੋਕ ਰਿਹਾ, ਹਾਈ ਕੋਰਟ ਤੱਕ ਜਾਵਾਂਗਾ ਤੇ ਮੈਂ ਆਪਣੀ ਜ਼ਮੀਨ ਨਹੀਂ ਛੱਡਾਂਗਾ ਤੇ ਨਜਾਇਜ਼ ਉਸਾਰੀ ਨਹੀਂ ਹੋਣ ਦੇਵਾਂਗਾ। ਜੇ ਗੱਲ ਕਰੀਏ ਬਿਲਡਰ ਦੇ ਵੱਲੋਂ ਵੀ ਕਿਹਾ ਗਿਆ ਕਿ ਮੈਂ ਇਸ ਦੇ ਨਾਲ ਕੋਈ 420 ਨਹੀਂ ਕੀਤੀ, ਨਾ ਹੀ ਇਸ ਦੀ ਜ਼ਮੀਨ ਹੜੱਪਣੇ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਜੋ ਕੋਰਟ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੋਵੇਗਾ। ਫਿਲਹਾਲ ਇਹਨਾਂ ਸਾਰਿਆਂ ਦੇ ਵਿੱਚ ਜਿਨ੍ਹਾਂ ਨੇ ਪਲਾਟ ਲਏ ਨੇ ਉਹ ਜ਼ਰੂਰ ਪਿਸ ਰਹੇ ਨੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।